ਦੇਖੋ ਉਹ ਜਿਹੜੀ ਆਪਣੀ ਪੁਲਿਸ ਜਿਹੜੀ ਸੀਐਸਐਫ ਦੇ ਜਿਹੜੀ ਕਾਂਸਟੇਬਲ ਸੀ ਜੀ ਉਹਨਾਂ ਨੇ ਜੋ ਕਦਮ ਚੁੱਕਿਆ ਵਿਦ ਇਮੋਸ਼ਨਸ ਕਰਕੇ ਚੁੱਕਿਆ ਦੇਖੋ ਕਿਸੇ ਦੀ ਮਾਂ ਬਾਰੇ ਤੁਸੀਂ ਗੱਲ ਕਰੋ ਉਹਨਾਂ ਦੀ ਮਾਤਾ ਉਸ ਧਰਮੇ ਸੀ ਤੇ ਤੁਸੀਂ ਕਹਿ ਰਹੇ ਹੋ ਕਿ ਦਿਹਾੜੀ ਸੌ ਸੌ ਦੇ ਵਿੱਚ ਕਿਹਨ ਬਰਦਾਸ਼ਤ ਕਰਦਾ ਹੈ ਸੋ ਹਰ ਬੰਦੇ ਦੀ ਇਮੋਸ਼ਨਸ ਹੁੰਦੀਆਂ ਤੇ ਕੰਗਣਾ ਰੋਡ ਨੂੰ ਐਜੇ ਐਜੇ ਸ਼ਬਦ ਐਜੀਆਂ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ ਜਿਹਦੇ ਕਿਸੇ ਦੀ ਫੀਲਿੰਗ ਨੂੰ ਹਟ ਕਰ ਦੇਖੋ ਉਹ ਜਿਹੜੀ ਆਪਣੀ ਪੁਲਿਸ ਜਿਹੜੀ ਸੀਐਸਐਫ ਦੇ ਜਿਹੜੀ ਕਾਂਸਟੇਬਲ ਸੀ ਜੀ ਉਹਨਾਂ ਨੇ ਜੋ ਕਦਮ ਚੁੱਕਿਆ ਵਿਦ ਇਮੋਸ਼ਨਸ ਕਰਕੇ ਚੁੱਕਿਆ ਦੇਖੋ ਕਿਸੇ ਦੀ ਮਾਂ ਬਾਰੇ ਤੁਸੀਂ ਗੱਲ ਕਰੋ ਉਹਨਾਂ ਦੀ ਮਾਤਾ ਉਸ ਧਰਮੇ ਸੀ ਤੇ ਤੁਸੀਂ ਕਹਿ ਰਹੇ ਹੋ ਕਿ ਦਿਹਾੜੀ 100-100 ਰੁਪਏ ਦੇ ਕੇ ਕੌਣ ਬਰਦਾਸ਼ਤ ਕਰਦਾ ਹੈ ਸੋ ਹਰ ਬੰਦੇ ਦੀ ਇਮੋਸ਼ਨਸ ਹੁੰਦੀਆਂ ਤੇ ਕੰਗਣਾ ਰੋਡ ਨੂੰ ਐਜੇ ਐਜੇ ਸ਼ਬਦ ਐਜੀਆਂ ਚੀਜ਼ਾਂ ਨਹੀਂ ਕਹਲੀਆਂ ਚਾਹੀਦੀਆਂ ਜਿਹਦੇ ਕਿਸੇ ਦੀ ਫੀਲਿੰਗ ਨੂੰ ਹਰਟ ਕਰਨ ਦੇਖੋ ਉਹ ਜਿਹੜੀ ਆਪਣੀ ਪੁਲਿਸ ਜਿਹੜੀ ਸੀਐਸਐਫ ਦੇ ਜਿਹੜੀ ਕਾਂਸਟੇਬਲ ਸੀ ਜੀ ਉਹਨਾਂ ਨੇ ਜੋ ਕਦਮ ਚੁੱਕਿਆ ਵਿਦ ਇਮੋਸ਼ਨਸ ਕਰਕੇ ਚੁੱਕਿਆ ਦੇਖੋ ਕਿਸੇ ਦੀ ਮਾਂ ਬਾਰੇ ਤੁਸੀਂ ਗੱਲ ਕਰੋ ਉਹਨਾਂ ਦੀ ਮਾਤਾ ਉਸ ਧਰਨੇ ਸੀ ਤੇ ਤੁਸੀਂ ਕਹਿ ਰਹੇ ਹੋ ਕਿ ਦਿਹਾੜੀ 100-100 ਰੁਪਏ ਦੇ ਕਿਹਨ ਬਰਦਾਸ਼ਤ ਕਰਦਾ ਹੈ ਸੋ ਹਰ ਬੰਦੇ ਦੀ ਇਮੋਸ਼ਨਸ ਹੁੰਦੀਆਂ ਤੇ ਕੰਗਣਾ ਰੋਡ ਨੂੰ ਐਜੇ ਐਜੇ ਸ਼ਬਦ ਐਜੀਆਂ ਚੀਜ਼ਾਂ ਨਹੀਂ ਕਹਲੀਆਂ ਚਾਹੀਦੀਆਂ ਜਿਹਦੇ ਕਿਸੇ ਦੀ ਫੀਲਿੰਗ ਨੂੰ ਹਟ ਕਰ ਦੇਖੋ ਉਹ ਜਿਹੜੀ ਆਪਣੀ ਪੁਲਿਸ ਜਿਹੜੀ ਸੀਐਸਐਫ ਦੇ ਜਿਹੜੀ ਕਾਂਸਟੇਬਲ ਸੀ ਜੀ ਉਹਨਾਂ ਨੇ ਜੋ ਕਦਮ ਚੁੱਕਿਆ ਵਿਦ ਇਮੋਸ਼ਨਸ ਕਰਕੇ ਚੁੱਕਿਆ ਦੇਖੋ ਕਿਸੇ ਦੀ ਮਾਂ ਬਾਰੇ ਤੁਸੀਂ ਗੱਲ ਕਰੋ ਉਹਨਾਂ ਦੀ ਮਾਤਾ ਉਸ ਧਰਨੇ ਸੀ ਤੇ ਤੁਸੀਂ ਕਹਿ ਰਹੇ ਹੋ ਕਿ ਦਿਹਾੜੀ 100-100 ਰੁਪਏ ਦੇ ਕੇ ਕੌਣ ਬਰਦਾਸ਼ਤ ਕਰਦਾ ਹੈ ਸੋ ਹਰ ਬੰਦੇ ਦੀ ਇਮੋਸ਼ਨਸ ਹੁੰਦੀਆਂ ਤੇ ਕੰਗਣਾ ਰੋਡ ਨੂੰ ਐਜੇ ਐਜੇ ਸ਼ਬਦ ਐਜੀਆਂ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ ਜਿਹਦੇ ਕਿਸੇ ਦੀ ਫੀਲਿੰਗ ਹਰਟ ਕਰ ਦੇਖੋ ਉਹ ਜਿਹੜੀ ਆਪਣੀ ਪੁਲਿਸ ਜਿਹੜੀ ਸੀਐਸਐਫ ਦੇ ਜਿਹੜੀ ਕਾਂਸਟੇਬਲ ਸੀ ਜੀ ਉਹਨਾਂ ਨੇ ਜੋ ਕਦਮ ਚੁੱਕਿਆ ਵਿਦ ਇਮੋਸ਼ਨਸ ਕਰਕੇ ਚੁੱਕਿਆ ਦੇਖੋ ਕਿਸੇ ਦੀ ਮਾਂ ਬਾਰੇ ਤੁਸੀਂ ਗੱਲ ਕਰੋ ਉਹਨਾਂ ਦੀ ਮਾਤਾ ਉਸ ਧਰਨੇ ਸੀ ਤੇ ਤੁਸੀਂ ਕਹਿ ਰਹੇ ਹੋ ਕਿ ਦਿਹਾੜੀ ਸੌ ਸੌ ਦੇ ਵਿੱਚ ਕਿਹਨ ਬਰਦਾਸ਼ਤ ਕਰਦਾ ਹੈ ਸੋ ਹਰ ਬੰਦੇ ਦੀ ਇਮੋਸ਼ਨਸ ਹੁੰਦੀਆਂ ਤੇ ਕੰਗਣਾ ਰੋਡ ਨੂੰ ਐਜੇ ਐਜੇ ਸ਼ਬਦ ਐਜੀਆਂ ਚੀਜ਼ਾਂ ਨਹੀਂ ਕਹੇ ਲੀਆਂ ਚਾਹੀਦੀਆਂ ਜਿਹਦੇ ਕਿਸੇ ਦੀ ਫੀਲਿੰਗ ਹਰਟ ਕਰ ਦੇਖੋ ਉਹ ਜਿਹੜੀ ਆਪਣੀ ਪੁਲਿਸ ਜਿਹੜੀ ਸੀਐਸਐਫ ਦੇ ਜਿਹੜੀ ਕਾਂਸਟੇਬਲ ਸੀ ਜੀ ਉਹਨਾਂ ਨੇ ਜੋ ਕਦਮ ਚੁੱਕਿਆ ਵਿਦ ਇਮੋਸ਼ਨਸ ਕਰਕੇ ਚੁੱਕਿਆ ਦੇਖੋ ਕਿਸੇ ਦੀ ਮਾਂ ਬਾਰੇ ਤੁਸੀਂ ਗੱਲ ਕਰੋ ਉਹਨਾਂ ਦੀ ਮਾਤਾ ਉਸ ਧਰਨੇ ਸੀ ਤੇ ਤੁਸੀਂ ਕਹਿ ਰਹੇ ਹੋ ਕਿ ਦਿਹਾੜੀ 100-100 ਬਿੱਤੇ ਕੇ ਕੌਣ ਬਰਦਾਸ਼ਤ ਕਰਦਾ ਹੈ ਸੋ ਹਰ ਬੰਦੇ ਦੀ ਇਮੋਸ਼ਨਸ ਹੁੰਦੀ ਹੈ ਤੇ ਕੰਗਣਾ ਰੋਡ ਨੂੰ ਐਜੇ ਐਜੇ ਸ਼ਬਦ ਐਜੀਆਂ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ ਜਿਹਦੇ ਕਿਸੇ ਦੀ ਫੀਲਿੰਗ ਨੂੰ ਹਟ ਕਰਨ ਦੇਖੋ ਉਹ ਜਿਹੜੀ ਆਪਣੀ ਪੁਲਿਸ ਜਿਹੜੀ ਸੀਐਸਐਫ ਦੇ ਜਿਹੜੀ ਕਾਂਸਟੇਬਲ ਸੀ ਜੀ ਉਹਨਾਂ ਨੇ ਜੋ ਕਦਮ ਚੁੱਕਿਆ ਵਿਦ ਇਮੋਸ਼ਨਸ ਕਰਕੇ ਚੁੱਕਿਆ ਦੇਖੋ ਕਿਸੇ ਦੀ ਮਾਂ ਬਾਰੇ ਤੁਸੀਂ ਗੱਲ ਕਰੋ ਉਹਨਾਂ ਦੀ ਮਾਤਾ ਉਸ ਧਰਨੇ ਸੀ ਤੇ ਤੁਸੀਂ ਕਹਿ ਰਹੇ ਹੋ ਕਿ ਦਿਹਾੜੀ 100-100 ਰੁਪਏ ਦੇ ਕਿਹਨ ਬਰਦਾਸ਼ਤ ਕਰਦਾ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ